ਨਹੀਂ ਸੌ ਪਰਸੈਂਟ ਆਪਣੇ ਇੰਡੀਅਨ ਸੁੱਤੇ ਪਏ ਨੇ।
ਹਾਂ, ਦੇਖੋ ਤਾਂ ਠਾਲ ਕੇ ਦੇਖੀਏ ਮਾੜਾ ਜਿਹਾ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ। ਮਿਲੋ ਅੱਜ ਬੰਦਿਆਂ ਨੂੰ ਆਪਾਂ ਅੱਜ ਨਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਕੈਮਰੇ ਮੈਂ ਕੈਮਰਾਮੈਨ ਨਾਲ ਤੁਹਾਨੂੰ ਬਾਅਦ ਚ ਮਿਲਾਉਂਦੇ ਆ। ਆਪਾਂ ਅੱਜ ਚੱਲੇ ਆ ਜੀ ਲਵੀਨੀਓ ਤੇ ਸਵੇਰੇ ਤਾਂ ਚਾਰ ਵਜੇ ਤੁਰੇ ਤੇ ਘਰ ਤੇ ਤੇ ਸਾਢੇ ਪੰਜ ਹੋ ਗਏ ਆਪਾਂ ਨੂੰ, ਮਤਲਬ ਕਿ ਡੇਢ ਘੰਟਾ ਹੋ ਗਿਆ ਘਰ ਤੇ ਤੁਰਿਆਂ ਨੂੰ। ਤੇ ਆਪਾਂ ਲਿਆ ਜੀ ਇੱਕ ਸਟੋਪ ਕੌਫੀ ਪੀਣ ਵਾਸਤੇ, ਸੁਸਤੀ ਪੈਣ ਲੱਗ ਗਈ ਤੀ ਗੱਡੀ ਨੇ ਵੀ ਤਿੰਨ ਚਾਰ ਵਾਰ ਵਿੱਚ ਅਲਾਰਮ ਜਿਹਾ ਵਜਾ ਤਾ, ਪਤਾ ਨਹੀਂ ਅੱਖਾਂ ਪੜ ਲੈਂਦੀ ਆ। ਤੇ ਹੁਣ ਆਪਾਂ ਕੌਫੀ ਪੀਣ ਤੁਰੇ ਤੇ, ਚਲੋ ਆਪਾਂ ਕੌਫੀ ਪੀਣ ਚੱਲਦੇ ਹਾਂ ਮੁੰਡਿਓ। ਆਹ ਮਿਲੋ ਜੀ ਮੁੰਡੇ ਨੂੰ, ਹਰਮਨਪ੍ਰੀਤ ਨੂੰ।
ਸਤਿ ਸ੍ਰੀ ਅਕਾਲ ਜੀ।
ਹਰ ਹਰਮਨਪ੍ਰੀਤ ਹੀ ਆ ਤੇਰਾ ਨਾਂ ਹੈ?
ਹਾਂਜੀ।
ਨਹੀਂ ਹਰਮਨ,
ਹਰਮਨਪ੍ਰੀਤ।
ਉਹ ਯਾਰ ਨਾਲ ਘੁੰਮਦੇ ਆ, ਤੈਨੂੰ ਪਤਾ ਨਹੀਂ।
ਹਰਮਨਪ੍ਰੀਤ। ਉਹ ਨਹੀਂ, ਹੁਣ ਆਪਾਂ ਰੋਜ਼ ਹਰਮਨ ਹੀ ਲੈਂਦੇ ਆ ਨਾਂ ਪੱਕਾ, ਹੁਣ ਮਤਲਬ ਕਿ ਪੂਰਾ ਨਾਂ।
ਹਾਂ,
ਹਰਮਨਪ੍ਰੀਤ ਸਿੰਘ ਢਿੱਲੋਂ ਆ ਫਿਰ।
ਹਾਂ, ਹਰਮਨਪ੍ਰੀਤ ਸਿੰਘ ਢਿੱਲੋਂ।
ਹਰਮਨਪ੍ਰੀਤ ਸਿੰਘ ਢਿੱਲੋਂ।
ਹਾਂ, ਇਹ ਆ ਭਾਈ ਮੁੰਡਾ ਚਮਕੌਰ ਸਾਹਿਬ ਏਰੀਏ ਦਾ ਤੇ ਇਹ ਮੁੰਡਾ ਰੋਪੜ ਦਾ, ਜਿਹਦਾ ਸਾਨੂੰ ਜਾਣੀ ਤਿੰਨਾਂ ਨੂੰ ਰੋਪੜ ਲੱਗਦਾ। ਇਹ ਚਮਕੌਰ ਸਾਹਿਬ ਦਾ ਤੇ ਇਹ ਕੁਰਾਲੀ ਕੋਲ ਦਾ, ਇਹਦੇ ਵਿੱਚ ਵਿਚਾਲੇ ਰਹਿ ਜਾਂਦਾ ਬੰਦਾ, ਨਾ ਕੁਰਾਲੀ ਦਾ ਨਾ ਚਮਕੌਰ ਸਾਹਿਬ ਦਾ।
ਬਾਨ ਮਾਜਰਾ।
ਹਾਂ, ਮਰੰ ਮਰੰਡਾ ਲਾ, ਮਰੰਡਾ ਰੱਖ ਲਾ।
ਤੂੰ ਗੱਭੇ ਹੀ ਆ ਜਾਂਦਾ। ਆਹ ਹਾਂ, ਮੋਰਿੰਡਾ ਰੱਖ ਲਾ,
ਇਹ ਮੋਰਿੰਡਾ।
ਮਰੰਡਾ ਰੱਖ।
ਮੋਰਿੰਡੇ ਦਾ ਰੱਖ ਲਾ। ਚੱਲ ਆ ਕਿੱਥੇ ਖੂੰਜੇ 'ਚ ਵੜ ਗਏ ਆ?
ਨਹੀਂ ਨਹੀਂ, ਮੈਨੂੰ ਠੀਕ ਆ ਬੈਠਣ ਨੂੰ।
ਲੈ ਸੋਫਾ ਜਿਹਾ ਤਾਂ ਆਪ ਸਾਂਭ ਲਿਆ ਯਾਰ, ਮੈਂ ਕਹਿੰਦਾ ਦੂਏ ਪਰ ਹੋ ਜਾ ਹੁਣ।
ਨਹੀਂ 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 ਨਹੀਂ, ਇੱਥੇ ਇੱਥੇ ਬੈਠੋ, ਇੱਥੇ।
ਉਹਦੇ ਦੋ ਆ। ਅੱਛਾ, ਪਰ ਇਹਦੇ ਵੀ ਦੋਵੇਂ ਲੱਗੇ, ਮੈਂ ਇੱਕ ਇੱਕ ਤੈਂ ਸਾਂਭ ਲਿਆ।
ਇਹ ਦੋਹਾਂ ਮੈਂ ਨਹੀਂ ਬੈਠਾ।
ਉਹ ਕਰੰਟ ਨਾਲ ਲਵਾ ਲਈ।
ਅਮਨ ਨੂੰ ਨਾ ਕਰੰਟ ਲਵਾ ਲਈ, ਹੁਣੇ ਹੀ ਕਰਾ ਲਈ ਉਹਨੇ।
ਹੁਣ ਕਿੱਥੇ ਰਹਿ ਗਿਆ? ਉਹ ਖੜਾ ਲੈ ਤਾਂ ਕਾਫੀ ਲੈ ਗਿਆ ਉਹ ਵੀ।
ਚਾਰਜਰ, ਚਾਰਜ, ਹਾਂ, ਚਾਰਜਰ ਹੈਗਾ? ਚਾਰਜਰ ਹੈਗਾ? ਤੂੰ ਲਿਆ
ਹਾਂ, ਇਹਦੇ ਕੋਲ ਦੂਆ ਲਿਆਇਆ ਹੈ ਪਿੱਛੇ। ਤੇਰੇ ਵਾਸਤੇ ਐਨਕ ਨਹੀਂ ਬਾਈ ਤੇਰੀ ਲੱਭੀ ਹੈ ਮਜੀਦ, ਸਪੈਸ਼ਲ ਕਮਲ ਲੈ ਕੇ ਆਇਆ।
ਯਾਰ, ਐਨਕ ਤਾਂ ਚਾਹੀਦੀ ਸੀ ਯਾਰ।
ਮੈਂ ਆਪਣੇ ਵਾਲੀ ਲੈ ਕੇ ਆਇਆ, ਮੈਂ ਵਰਤੀ ਨਹੀਂ, ਮੈਂ ਕਿਹਾ
ਹਾਂ
ਆਏ ਹਾਏ, ਮਾਮੇ ਦੇ ਮੁੰਡੇ ਦਾ ਆਹ ਫਾਇਦਾ ਹੁੰਦਾ ਯਾਰ, ਫਿਰ ਇਹ ਤਾਂ ਫਾਇਦਾ ਹੁੰਦਾ ਮਾਮੇ ਦੇ ਮੁੰਡੇ ਦਾ।
ਚੱਲ ਮੈਂ ਮੈਂ ਆ ਤੈਨੂੰ ਭੇਜੀ ਓਏ।
ਹਰਮਨ, ਤੂੰ ਛੋਟੂ ਜਿਹਾ ਕੱਪ ਲਿਆਇਆ।
ਮੈਂ ਛੋਟੀ ਹੋ ਪੀਂਦਾ
ਓਏ ਪਾਡਾ ਯਾਰ ਥੋੜਾ ਜਿਹਾ ਯਾਰ, ਤੈਨੂੰ ਪਤਾ ਜੇ ਜੇ ਆਪਾਂ ਕਹਿ ਦਿੰਦੇ ਇਹਨੇ ਫੇਰ ਨਹੀਂ ਸੀ ਪੀਣੀ ਹੈਗੀ।
ਹਾਂ,
ਜੇ ਆਪਣੇ ਆਪ ਭਾਵੇਂ ਕਬੂਚੋ ਪੀ ਲੈਂਦਾ ਇਹ।
ਗਰਾਸੀਏ ਤੇਰੇ ਪਿਆਰ ਦੇ ਵੀ ਮੁੰਡਿਆ। ਉਹ ਹਰਮਨ ਯਾਰ, ਪਾਣੀ ਉਹ ਦੇਤਾ ਯਾਰ ਉਹਨੇ, ਤੈਂ ਕਿਹਾ ਨਹੀਂ ਇਹਨੂੰ, ਕਿਹਾ ਹੀ ਨਹੀਂ ਗਰਮ ਕਰਨੇ ਨੂੰ।
ਜੀ।
ਦਿਖਾਈ ਤਾਂ
ਜੇ ਕਪੂਚੋ ਲੱਗੀ ਗਰਮ ਥੋੜੀ ਕੀ
ਹੈਂ, ਨਾਸੇ ਮਾਰਤਾ।
ਕੱਪ ਠੰਡੇ ਆ ਉਹ।
ਕਹਿੰਦਾ ਕੱਪ ਹੀ ਠੰਡੇ ਆ, ਵਿੱਚ ਗਰਮ ਆ।
ਦੇਖ ਲੈਂਦੇ ਆ ਭਾਈ, ਕਰੀਏ ਸ਼ੁਰੂ। ਲੈ ਕੇ ਪ੍ਰਭੂ ਕਾ ਨਾਮ ਸ਼ੁਰੂ ਕਰੋ ਅੰਤਾਕਸ਼ਰੀ।
ਉਹ ਦਹੀਂ ਯਾਰ ਉਹ।
ਬਰਾਬਰ ਖੇਡਾਂਗੇ ਨਾ।
ਸੁੱਕੇ ਨੇ।
ਐ ਮਜੀਦ, ਤਾਂ ਨੌ ਬੰਦੇ ਜਿਹਨੇ ਆਹ ਛਾਂਗੇ ਦਰਖਤ ਦੀ ਤੁਸੀਂ
ਹੂੰ ਹੂੰ ਇਹ ਜਿਹਨੇ ਛੰਗ ਆ, ਉਹ ਛੰਗ ਹੈ।
ਕਰਤੀ ਹਰਮਨ ਕਰਤੀ, ਦੇਖ ਲਾ।
ਕਰਤੇ ਬਾਈ।
ਹਲੇ ਤਾਂ ਸ਼ਹਿਰ ਵੀ ਬੰਦ ਆ। ਮੈਂ ਕਹਿੰਦਾ ਬੈਲ ਬੈਲਾਂ ਮਾਰ ਕੇ ਠਾਲ ਕੇ ਨਾ, ਇਹ ਪਿੰਡ ਸਾਰੇ ਬੰਦ ਪਿਆ, ਲੋਕ ਸੁੱਤੇ ਪਏ ਆ, ਸਾਰਾ ਸ਼ਹਿਰ ਬੰਦ ਆ।
ਕਾਨੂੰਨ ਦੇ ਜਿੱਤੋਂ ਦੁਕਾਨ ਤੋਂ ਨਹੀਂ ਜਾਣੀ।
ਲੋ ਜੀ, ਆਪਾਂ ਪਹੁੰਚ ਗਏ ਅਫਰੀਕਾ।
ਹਾਂ ਹੈ।
ਕਿਆ ਹੋ ਗਿਆ?
ਮੈਂ ਕਹਿੰਦਾ ਮੂੰਹ ਸਲੂਣਾ ਕਰਾ ਦੇ ਪਤਾਤੇ ਨਾਲ।
ਇਹ ਬੰਦੇ ਇਹ ਬੰਦੇ
ਸਮਾਨ ਸਰਾਣੇ ਪਿਆ ਹੋਵੇ ਜਰਨੀ ਹੁੰਦਾ।
ਉਹ ਕਿਉਂ ਸਾਲੇ ਉਹ ਹੋਰ ਹੀ ਗੱਲਾਂ ਕਰੀ ਜਾਂਦੇ ਯਾਰ।
ਬਿੱਲੀ ਸਰਾਣੇ ਦੁੱਧ ਪਿਆ ਹੋਣਾ।
ਖਾਣੇ
ਬਿੱਲੀ ਤਾਂ ਬਿੱਲਾ।
ਪੱਕੀ ਗੱਲ ਆ, ਬੇਲੀ ਦੇ ਸਰਾਣੇ
ਆਹ ਨਹੀਂ ਮੈਂ ਖਾਂਦਾ ਯਾਰ।
ਆਹ ਤਾਂ ਬਾਅਦ ਚੋਂ ਤਾਂ
ਦੁੱਧ ਨਹੀਂ ਜੰਮਦਾ, ਉਹ ਕੰਮ ਹੋਇਆ ਵਾ। ਮਨਜੀਤ ਦੇ ਸਰਾਣੇ ਪਤਾ ਤੇ ਪਏ ਆ, ਕੱਦਾ ਕਰਨ ਲੱਗਿਆ ਹੋਇਆ, ਮੂੰਹ ਸਲੂਣਾ ਕਰਾ ਦੋ, ਮੂੰਹ ਸਲੂਣਾ ਕਰਾ ਦੋ।
ਉਹ ਯਾਰ ਲੈ ਐਵੇਂ ਹੀ ਦੱਸ, ਖਾਣੇ ਨੂੰ ਆਪਦਾ ਜੀ ਕਰਦਾ, ਮੇਰਾ ਨਾਂ ਲਾਈ ਜਾਂਦੇ ਯਾਰ। ਫੜੋ ਬਾਈ, ਮੈਂ ਤਾਂ ਕਰਦਾ ਨਹੀਂ ਮੂੰਹ ਜ਼ਰੂਰ ਆਪਦਾ ਕਰੀ ਜਾਓ ਤੁਸੀਂ।
ਉਹ ਲੈ ਯਾਰ, ਮੈਂ ਇਹਦਾ ਕਰਦਾ ਉਹੀ ਹਾਂ।
ਇਹਦਾ ਕਰਦਾ ਇਹਨੇ ਇਹਨੇ ਕਿਹਾ ਕਰਨ ਨੂੰ।
ਉਰੇ ਉਰੇ ਆਹ ਲੱਕੜ ਕਿੰਨੀ ਲਾਈ ਹੈ ਨੀ ਘਰਾਂ ਨੂੰ, ਤਕਰੀਬਨ ਤਕਰੀਬਨ ਅੱਧ ਗਾਣੇ ਜਿਵੇਂ ਲੱਕੜ ਦੇ ਬਣਾਏ ਹੋਏ ਆ ਹੈ ਹਰਮਨ, ਜਿਵੇਂ ਉਹ ਉਹਦੇ ਉੱਪਰ ਉਹ ਸਾਹਮਣੇ ਵੀ ਉਹ ਲੱਕੜ ਦਾ ਬਣਿਆ, ਉਹ ਪਰਾਂ ਵੀ ਲੱਕੜ ਦੇ ਦਿਖਦੇ ਆ ਬਣੇ ਹੋਏ। ਆਹ ਹੇਠਾਂ ਵੀ ਇਹਨੇ ਲੱਕੜੇ ਲੱਕੜ ਲਾਈ ਹੋਈ ਆ।
ਉਰੇ ਬਰਫ਼ ਪੈਂਦੀ ਆ।
ਉਹ ਉੱਥੇ ਦੂਆ ਸਟੇਟਿੰਗ ਚੱਲਦੀ ਜੋ ਹਾਂ। ਪੈਂਦੀ ਆ। ਉਹ ਇਹਨਾਂ ਛੱਤਾਂ ਸਾਰੀ ਦੂਜੀਆਂ ਹੋ ਗਈਆਂ ਤਿੱਖੀਆਂ ਵੀ ਬਰ ਪੈਂਦੀ ਆ।
ਹੂੰ ਆਪਣੇ ਨਾਲ ਦੇ ਜ਼ਿਆਦਾ ਟੇਪਰਾਂ ਛੱਤਾਂ ਉਰੇ ਦੀਆਂ ਵੀ।
ਉਹ ਲਿਆ ਫੜਾ ਦੋ।
ਸੋਹਣਾ ਪਿੰਡ ਆ ਨੀ, ਪੂਰਾ ਵਧੀਆ ਘੈਂਟ ਪਿੰਡ ਆ। ਆਤੇ ਆ
ਪਹਾ ਪਹਾੜੀ ਪਿੰਡ ਹੈ।
ਹਾਂ ਅਫਰੀਕਾ। ਕਿੰਨਾ ਟਾਈਮ ਹੋ ਗਿਆ ਇਹਨੂੰ? ਪੌਣੇ ਸੱਤ ਹੋ ਚੱਲੇ, ਅੱਠ ਵਜੇ ਖੁੱਲਦੇ ਹੋਊਗਾ ਨਹੀਂ ਬਾਜ਼ਾਰ।
ਰੂਪੀ ਪਿੰਡ ਹੈ ਇਹ।
ਹਾਂ ਰੂਪੀ
ਰੂਪੀ ਲਿਖਿਆ ਹੁੰਦਾ ਹੁੰਦਾ ਉਰੇ। ਹਾਂ, ਸਾਹਮਣੇ ਘਰ ਜੇ ਪਰ ਲਿਖਿਆ ਹੁੰਦਾ।
ਹਾਂ, ਆਹ ਪਿੰਡ ਤੇ ਜਾਂਦੇ ਆ ਇੰਡੀਆ ਅਤੇ ਇਟਲੀ ਚ ਸੇਬ ਹਨੀ,
ਹਾਂ, ਉਹ ਸੇਬ ਬਹੁਤ ਖੇਤੀ ਹੈ ਸੇਬਾਂ।
ਸੇਬਾਂ ਦੀ ਖੇਤੀ ਹੁੰਦੀ ਆ ਬਾਈ ਆਹ ਪਿੰਡ ਚ ਉਰੇ।
ਆਹ ਲਿਖਿਆ ਰੂਪੀ।
ਦੇਖੋ ਜੀ ਪਿੰਡ ਹੇਠਾਂ ਜੀ, ਕਰੋ ਚੈੱਕ ਸੇਬਾਂ ਦੇ ਬੂਟੇ। ਆਪਾਂ ਖੜੇ ਆ ਸੇਬਾਂ ਦੇ ਬਾਗ 'ਚ। ਇਹ ਪਿੰਡ 'ਚ ਸਾਰੇ 'ਚ ਸੇਬ ਹੀ ਆ ਕਹਿੰਦੇ ਹੁੰਦਾ ਖੇਤੀ ਜਿਹੜੀ ਆਹ ਪਿੰਡ ਦੀ ਖੇਤੀ ਆ। ਮੈਂ ਤਾਂ ਬਾਈ ਪਹਿਲੀ ਵਾਰੇ ਦੇਖ ਰਿਹਾ ਸੇਬਾਂ ਦਾ ਆਹ ਦਰਖਤ। ਕਮਲ ਦੇਖਿਆ ਪਹਿਲਾਂ ਕਦੇ?
ਹਾਂ।
ਪਹਿਲਾਂ ਦੇਖਿਆ ਸੇਬ? ਸੇਬਾਂ ਦਾ ਬੂਟਾ ਦੇਖਿਆ ਕਦੇ?
ਨਹੀਂ।
ਸੇਬ ਵੀ ਦੋ ਤਰ੍ਹਾਂ ਦੇ ਲੱਗੇ ਹੋਏ ਆ। ਲੋ ਜੀ, ਪਰਲੇ ਹੱਥ ਵੀ ਸਾਰੇ ਸੇਬੇ ਸੇਬ ਖੜੇ ਆ।
ਇਹਦੇ ਦੇਖ ਕੇ ਤੋੜ
ਆ ਦੇ ਥੱਲੇ ਆ ਲਾ ਲਾ ਦੇਖ
ਓਏ ਹਰਮਨ, ਉਹ ਹਾਂ ਫਰਗੋਨੇ ਚ
ਸਾਲਿਆ, ਆ ਦੇਖ ਆ, ਹਾਂ ਲਾ ਲਏ ਆ।
ਹਾਏ ਵੇ, ਚੋਰੀ ਕਰ ਲਈ।
ਉਹ ਥੱਲੋਂ ਤਾਂ
ਕਿਆ ਹੋ ਗਿਆ, ਖਰਾਬ ਆ?
ਨਹੀਂ
ਨਹੀਂ, ਉਹ ਦੰਦੀ ਵੜ ਕੇ ਦੇਖਦਾ, ਧੋ ਕੇ ਧੋ ਲਈ ਫਿਰ।
ਹਾਂ ਥੋੜਾ ਜਿਹਾ ਖਰਾਬ ਆ।
ਕੋਈ ਨਾ, ਇੱਕੇ ਸੇਬ ਤੋੜਿਆ ਆ, ਇੱਕ ਇੱਕ ਰੁਪਏ ਲੈ ਲੈ ਯਾਰ।
ਚੱਲ ਇੱਕ ਹੀ ਦੰਦੀ ਸਾਰੇ
ਉਹ ਕਹਿੰਦੀ ਕੁਆਲਿਟੀ ਚੈੱਕ ਕਰ
ਉਹ ਫਰਗੋਨੇ ਵਾਲਾ ਵੀ ਸੇਬਾਂ ਦਾ ਬੂ- ਦਰਖਤ, ਉਹ ਵੀ ਪਹਿਲੀ ਵਾਰ ਆਇਆ ਇੱਧਰ ਨੂੰ, ਉਹ ਵੀ ਰੁੱਕ ਕੇ ਪਾ ਕੇ ਦੇਖਦਾ ਹੋਣਾ ਖਬਰੇ।
ਸਾਰੇ ਜਣੇ ਇੱਕ ਇੱਕ ਦੰਦੀ ਵੱਢ
ਨਹੀਂ ਤਾਂ ਦੇ ਪਾਣੀ ਪਾਣੀ ਲੈ ਕੇ ਮੁੜ ਤੋਂ।
ਕਹਿੰਦੇ ਚੋਰ ਨੂੰ ਚੋਰ ਨੂੰ ਆਪਦਾ ਪਾਲਾ ਵੱਢ ਵੱਢ ਖਾਈ ਜਾਂਦਾ, ਉਹ ਕੰਮ ਆਏਗਾ ਉਹ ਕਹਣ।
ਕਿਤੇ ਉਹ ਵੀ ਚੱਕਣੇ ਵਾਲਾ ਨਾ ਹੋਵੇ।
ਉਹੀ ਗੱਲ ਤੈਨੂੰ ਉਹੀ ਕਹਿੰਦਾ, ਉਹ ਦੇਖਣ ਵਾਲਾ ਦੇਖਣ ਵਾਲਾ ਇਹਦਾ ਇੱਕ ਤਾਂ ਸੇਬ ਆ ਯਾਰ ਤੋੜਿਆ ਤੁਸੀਂ।
ਨਹੀਂ, ਕੁਆਲਿਟੀ ਚੈੱਕ ਕਰਾ ਦੀ, ਕਿਲੋ ਲੈਣਾ ਬਾਅਦ ਚੋਂ।
ਹਾਂ, ਅਸੀਂ ਚੈੱਕ ਕਰਕੇ ਲੈਣੇ ਹੈਗੇ, ਬਾਅਦ ਚ ਤੈਨੂੰ ਸਾਈ ਵੀ ਫੜਾਉਣੀ ਅਸੀਂ।
ਅੱਛਾ।
ਹੂੰ ਨਹੀਂ ਯਾਰ, ਕੱਚਾ ਕਿੱਥੇ ਹੋਊਗਾ?
ਕੱਚੇ ਆ ਇਹਦਾ।
ਲਾਲ ਤਾਂ ਪਿਆ।
ਬੱਚੇ ਆ।
ਕੱਚੇ ਉਹ ਸਵਾਦ ਆ, ਖਾ ਕੇ ਆਹ ਕੱਚਾ।
ਫਰੈਸ਼ ਸੇਬ।
ਨਹੀਂ,
ਲੈ ਦਿਖਾ ਤਾਂ।
ਕੱਚਾ ਯਾਰ,
ਕਿੱਥੋਂ ਸੇਬ ਕੱਚਾ ਯਾਰ?
ਉਹ ਇਹਦੀ ਕੁਆਲਿਟੀ ਉਹ ਆ ਸੱਸ ਜਿਹੜਾ ਸਖਤ ਜਾਂਦਾ, ਛੋਟਾ ਸੇਬ ਨਹੀਂ ਹੁੰਦੇ ਜਿਹੜੇ ਛੋਟੇ ਹੁੰਦੇ ਆ, ਉਹ ਆ ਇਹ।
ਹਾਂ ਮਾਰੇ ਪੁੱਤ।
ਮਾੜਾ ਜਿਹਾ ਕੱਚਾ ਹੈ ਨਹੀਂ ਤਾਂ ਇਹ ਜਦ ਮੁੜ ਕੇ ਆਣਾ ਉੱਪਰ ਨਾ ਜਿਆਦਾ ਇਹਨੇ ਬਣ
ਯਾਰ ਸੇਬ ਤਾਂ
ਦੰਦ ਟੁੱਟਣਾ।
ਜਾਣਾ ਹੋਇਆ।
ਨਾ ਫਿਰ ਪੱਕੇ ਦਾ ਕੀ ਹੁੰਦਾ?
ਮੈਨੂੰ ਚੈੱਕ ਕਰਾਓ ਯਾਰ, ਤੁਹਾਨੂੰ ਮੈਂ ਦੱਸਦਾ।
ਪਹਿਲੇ ਪਹਿਲੇ ਕਰਦਾ ਹੁੰਦਾ ਪੱਕਿਆ ਹੋਇਆ।
ਨਾ ਮਾੜਾ ਜਿਹਾ ਬੋਲਾ ਹੋਵੇ ਮਾੜਾ ਜਿਹਾ।
ਸਾਫ ਜਿਹਾ ਪਾਸਾ ਹੈਗਾ, ਠੀਕ ਆ।
ਨਹੀਂ ਸੇਬ
ਮੈਂ ਇੱਧਰਲੀ ਸਾਈਡ ਦੰਦੀ ਵੱਢ ਲੈਂਦਾ।
ਹੁਣ ਤਾਂ ਵੱਡੇ ਕੱਚੇ ਪਾਸਿਓਂ ਲਈ। ਨਹੀਂ ਸਹੀ ਆ ਸੇਬ ਯਾਰ।
ਕੱਚਾ
ਕੱਚਾ ਥੋੜਾ।
ਨਾ ਠੀਕ ਆ।
ਨਹੀਂ ਨਹੀਂ, ਇਹੋ ਜਿਹਾ ਹੀ ਹੁੰਦਾ ਸੇਬ ਯਾਰ।
ਹਾਂ, ਸੇਬ ਤਾਂ ਇਹੋ ਜਿਹਾ ਹੁੰਦਾ, ਬਾਹਰ ਤੇ ਤਾਂ ਡਿੱਟੋ ਹੁੰਦਾ ਇਹੋ ਜਿਹਾ।
ਅੱਗੇ ਵੀ ਤਾਂ ਉਹ ਵੀ ਹੋਊਗਾ, ਦੇਖੀ ਜਿੱਥੇ ਵੇਚਦੇ ਆ ਕਿਲੋ ਕਿਲੋ ਘਰ ਵਾਸਤੇ ਫੜਨ ਦਾ ਦੱਸਦੇ।
ਹਾਂ ਹਾਂ, ਮੈਂ ਮੈਂ ਬਾਹਰ ਤੇ ਤਾਂ ਡਿੱਟੋ ਇਹੋ ਜਿਹਾ ਹੁੰਦਾ ਸੇਬ।
ਹੂੰ। ਹਾਂ ਹਾਂ, ਮਾੜਾ ਜਿਹਾ ਉਹ ਹੈ ਇਹਨੂੰ, ਜੇ ਆਪਾਂ ਵਾਪਸ ਆਣਾ ਮੁੜ ਕੇ ਬਣ ਜਾਣਾ ਇਹ।
ਸੇਬ ਹੀ ਆ। ਹਾਂ, ਮੁੜਦੇ ਮੁੜਦੇ ਤੱਕ ਇਹਨੇ ਪੱਕ ਜਾਣਾ, ਫੇਰ ਖਿਲਾ ਦਾਂਗੇ ਤੋੜ ਕੇ।
ਇਹਦੇ ਬਾਗੇ ਚ ਫੋਟੋ ਖਿੱਚ ਕੇ ਖੜ ਗਿਆ ਐ ਐਸੇ ਹੀ ਫੜ ਕੇ ਖੜ ਗਿਆ।
ਐ ਸੇਬ ਫੜ ਕੇ ਖੜ ਮਜੀਦ, ਜਿਵੇਂ ਅੱਗੇ ਨਹੀਂ ਤੇ ਖੜਦੇ ਹੁੰਦੇ ਫੋਟੋ ਖਿਚਾਉਣ ਲੱਗੇ, ਫੁੱਲ ਫੜ ਕੇ। ਚੱਲ ਤੇਰੀ ਫੋਟੋ ਖਿੱਚੀ, ਸੇਬ ਫੜ ਕੇ ਖੜ।
ਐਂ ਖੜੂੰਗਾ ਮੈਂ।
ਖੜ ਖੜ, ਲੈ ਉਹ ਕੱਢ ਲਿਆ ਉਹਨੇ ਕੈਮਰਾ। ਚੱਲ ਸੇਬ ਸੇਬ ਦਿਖਣੇ ਆ ਪਿੱਛੇ, ਜਿੱਧਰ ਮਰਜ਼ੀ ਨੂੰ ਖੜ ਜਾ। ਉਹ ਇੱਧਰ ਖੜ, ਦੂਏ ਪਾਸੇ ਖੜ, ਇੱਧਰ ਸੇਬ ਜ਼ਿਆਦਾ ਦਿਖਦੇ ਆ।
ਹਰਮਨ ਇੱਧਰ ਖਿੱਚ ਯਾਰ ਮੇਰੀ।
ਮਜੀਦ, ਸੇਬ ਫੜ ਹੱਥ 'ਚ।
ਐ ਹੱਥ 'ਚ ਫੜਨਾ ਬਾਈ, ਹੱਥ 'ਚ।
ਹਾਂ, ਆ ਲਾਲ ਵਾਲਾ ਫੜ ਲਾ
ਹਾਂ
ਸੋਹਣੀ ਆਈ ਹੈ, ਸੋਹਣੀ ਆਈ ਹੈ, ਸੋਹਣੀ ਆਈ ਹੈ।
ਤਾਂ।
ਸੇਬ ਹੱਥ 'ਚ ਫੜਨਾ।
ਦਿਖਾਈ।
ਉਹ ਲਾਲ ਰੰਗ ਵਾਲਾ ਫੜ ਜਿਹੜਾ ਦਿਖੇ ਦੂਰ ਤੇ।
ਹਾਂ ਹਾਂ, ਵਧੀਆ ਹੀ ਆ।
ਫੋਟੋ ਸੋਹਣੀ ਆਈ ਹੈ। ਬਾਜਾ ਤਰਬੂਜ ਹੋਊਗਾ।
ਇਹਨਾਂ ਨੇ ਜਦ ਤੱਕ ਨਹੀਂ ਹੁਣ ਹਿੱਲਣਾ, ਜਦ ਤੱਕ ਇਹਨਾਂ ਮਗਰ ਦੀਪੜ ਨਹੀਂ ਲੱਗਦੀ ਬੰਦਿਆਂ ਮਗਰ।
ਹਾਂ ਹਾਂ, ਉਹ ਬਿਲਕੁਲ।
ਜਾਂ ਕਿਸੇ ਨੇ ਇੰਡੀਆ ਵਾਲਿਆਂ ਨਾਲ ਰੁੱਕਾ ਮਾਰਿਆ, ਹਾਕ ਮਾਰੀ, ਕਿਹੜਾ ਓਏ, ਖੜ ਜੋ ਖੜ, ਫੇਰ ਭੱਜਣਾ ਤੁਸੀਂ ਉਹਦੇ ਤੇ।
ਬਸ।
ਕਿੰਨੇ ਤਾਂ ਸਿੱਟੇ ਮੈਂ ਸੇਬ ਯਾਰ, ਕਿੰਨੇ ਸੇਬ ਤਾਂ ਸਿੱਟੇ ਮੈਂ।
ਹੈਂ,
ਆਹੀ ਪੱਕੇ
ਆ ਸੇਬ ਫੜ ਮਜੀ, ਤੂੰ ਵੀ ਸੇਬ ਫੜ ਕੇ ਖਿਚਾ।
ਇਹ ਫੜ ਕੇ ਵੀ ਜਾਣੀ, ਇਹ ਲਾਜ਼ਮੀ ਆ।
ਹਾਂ, ਸੇਬ ਫੜ ਕੇ, ਲਾਲ ਲਾਲ ਰੰਗ ਵਾਲਾ ਫੜ ਤੂੰ, ਉਹ ਕੱਪੜਿਆਂ ਨਾਲ ਮੈਚਿੰਗ ਹੋ ਜੂਗੀ।
ਨਹੀਂ ਲਾਲ ਨਹੀਂ ਹੈ ਹੀ ਨਹੀਂ ਲਾਲ।
ਹਾਂ, ਆ ਉਰੇ ਆ, ਉਰੇ ਖੜ ਵੀ, ਉਰੇ ਉਰੇ ਖੜ ਆ, ਆ ਸੇ ਫੜਾ ਮੂਰੇ ਹੈ ਜਿਹੜਾ ਮੂਰੇ ਹੀ ਇਹਦਾ ਆ ਲਾ।
ਹਾਂ, ਤੇਰੇ ਆਪਣੇ ਕੱਪੜੇ ਆਹ ਉਹ ਫੜ, ਉਹਦੇ ਤੇਰੇ ਕੱਪੜਿਆਂ ਦੇ ਨਾਲ ਮੈਚਿੰਗ। ਹਾਂ,
ਹਾਂ,
ਹੱਸ ਕੇ ਸਮਾਈਲ। ਹਾਂ ਦੇਖੋ, ਉੜ, ਹਾਂ
ਖਿੱਚਦੇ ਨਹੀਂ ਆਏ ਹਸਾਨ ਆ।
ਓਏ
ਉੜ ਗਿਆ ਤੋਤਾ। ਹਾਂ
ਨਹੀਂ ਨਹੀਂ, ਸਿੱਧੇ ਦੇਖੋ ਇੱਧਰ ਨੂੰ।
ਸੇ ਸੇਬ ਫੜਨਾ ਲਾਜ਼ਮੀ ਹੈ।
ਫੋਟੋ ਸੋਹਣੀ ਆ ਗਈ, ਫੋਟੋ ਸੋਹਣੀ ਆ ਗਈ।
ਕਾੜੇ ਆ ਗਈ।
ਹੂੰ ਹੂੰ
ਇਸ ਗੋਰੀ ਚਿੱਟੀ ਤਵਚਾ ਦਾ ਰਾਜ ਹੈ ਤਾਜ਼ਾ ਸੇਬ। ਨਹੀਂ ਹਰਮਨ ਫੋਟੋ ਦਿਖਾ।
ਹਾਂ ਹਾਂ ਸੇਵ ਤਾਂ ਹੈ।
ਹਾਂ ਕਾਲੀ ਆ ਰਹੀ
ਨਹੀਂ, ਕਾਲੀ ਕਿੱਥੇ ਲੈ।
ਬਾਏ ਬਾਏ।
ਸਹੀ ਹੈ, ਗੁੱਡ ਹੈ।
ਗੋਡਾ ਕੀ ਆ, ਦੇਖੋ ਕਿਆ ਘੈਂਟ ਆ ਯਾਰ, ਕਿਆ ਸੋਹਣਾ ਬਾਈ।
ਜਾਂ ਉਧਰੋਂ ਆਉਂਦੇ ਕੋਈ ਸੋਹਣਾ ਲੱਗਦਾ ਜੇ ਇਕੱਲਾ ਇੱਕ ਹੀ ਹੈ।
ਹਾਂ ਨਾ ਇਹ ਸੋਹਣਾ ਤਾਂ ਇੱਧਰ ਦੇ ਵੀ ਲੱਗਦਾ ਹਰਮਨ, ਇਹ ਗੱਲ ਤਾਂ ਹੈ।
ਹਾਂ,
ਆ ਦੇ ਲੈ ਬਿਲੀ ਕੋ ਕਿੱਥੇ ਲਈ ਫਿਰਦਾ, ਸੜਕਾਂ ਦੇਖ ਲੈ ਕਹੀਂ ਜੀ ਐ।
ਉਹ ਵੀ ਆਪਾਂ ਸਿੱਧਾ ਜਾਂਦੇ ਹੁੰਦੇ ਆ ਨਾ, ਜੋ ਇੱਧਰ ਸਵਿਸ ਵੜ ਜਾਂਦੇ ਆ।
ਹੂੰ ਹੂੰ ਹੂੰ
ਮੈਂ ਜਿਹੜਾ ਸਵਿਸ ਤੋਂ ਜਾਂਦਾ ਵਿੱਚ ਦੀ
ਹੁਣ ਐਂ ਕਰਦੇ ਆ, ਇੱਧਰ ਗਾਂ ਵਾਲਾ ਸਟੋਪ ਉੱਥੇ ਲੈਂਦੇ ਆ ਜਿੱਥੇ ਇੱਧਰ ਬੰਦਾ ਪਰੌਂਠੇ ਲੈ ਕੇ ਆਇਆ ਖਾਣ ਨੂੰ, ਜਿੱਥੇ ਹੁਣ ਪਰੌਂਠੇ ਖਾਣੇ ਆ ਹਰਮਨ।
ਪਰੌਂਠੇ ਖਾਣੇ ਉੱਥੇ।
ਠੀਕ ਆ, ਹੁਣ ਅਗਲਾ ਸਟੋਪ ਉੱਥੇ ਹੀ ਲੈਂਦੇ ਆ।
ਓਕੇ
ਮਿਲਦੇ ਆ ਤੁਹਾਨੂੰ ਹੁਣ ਗਾਹਾਂ ਜਾ ਕੇ ਜੀ, ਜਿੱਥੇ ਲੈਣਾ ਆਪਾਂ ਨੇ ਅਗਲਾ ਸਟੋਪ। ਪੇਟ ਪੂਜਾ ਕਰਦੇ ਆ ਰੁਕ ਕੇ ਰਸਤੇ 'ਚ। ਆ ਜਾਓ, ਮਿਲਦੇ ਆ ਹੁਣ ਗਾਹਾਂ ਜਾ ਕੇ।
ਜੀ, ਤਾਂ
ਉਹ ਪਤਾ ਨਹੀਂ ਲੱਗੀ
ਨਹੀਂ
ਤੈਨੂੰ ਕੌਣ ਲੱਗ ਗਈ?
ਨਹੀਂ ਨਹੀਂ, ਆ ਸੇਬ
ਮੈਨੂੰ ਤਾਂ ਲੱਗ ਗਈ ਯਾਰ,
ਆਪਾਂ ਰੋਕਦੇ ਆ, ਰੋਕਦੇ ਆ ਸਾਈਡ ਤੇ,
ਖਾ ਲੈਣਾ।
ਪਿੱਛੇ ਵਾਲੇ ਨੂੰ ਤਾਂ ਲੱਗੀ ਨਹੀਂ ਹਲੇ।
ਪਿੱਛੇ ਨੂੰ ਦੇਖ ਕੇ ਲੱਗ ਜਾਂਦੀ ਹੈ,
ਹੂੰ
ਇਹ ਲਾਈ।
ਦੇਖ ਕੇ ਲੱਗ ਜਾਂਦੀ ਹੈ। ਜਾਂ ਰੱਖਣਾ ਮੈਂ ਤਿੰਨ ਖੁੰਝੇ ਪਰੌਂਠੇ ਮੂਹਰੇ,
ਹਾਂ ਮੈਂ ਹੈ ਨਹੀਂ, ਆਪਾਂ ਇੱਕ ਇੱਕ ਵੰਡ ਲੈਂਦੇ ਆ, ਆਪਾਂ ਜ਼ਿਆਦਾ ਖਾ ਲਾਂਗੇ ਇੱਕ ਇੱਕ, ਇਹਨਾਂ ਨੂੰ ਭੁੱਖ ਘੱਟ ਆ।
ਨਾ, ਜਿਹੜਾ ਹੱਕ ਆ ਸਾਡਾ ਆਪਾਂ ਉਹ ਤਾਂ ਖਾਣਾ ਸੀ ਨਾ।
ਨਾਲੇ ਕਹਿੰਦੇ ਭੁੱਖ ਨਹੀਂ ਹੈ ਯਾਰ, ਤੇ ਝੂਠ ਨਾ ਨਾ ਬੋਲੋ ਵਿੱਚ ਨੂੰ।
ਦੇਖ ਕੇ ਲੱਗ ਜਾਂਦੀ ਆ ਭੁੱਖ।
ਉਹ ਵੀ ਇੱਧਰ ਵਾਲੇ ਪਿੰਡ ਵਾਲਿਆਂ ਨੂੰ ਤਾਂ ਸੂਰਜ ਵੀ ਸ਼ਾਮ ਨੂੰ ਦਿਖਦਾ ਹੋਊਗਾ ਜਿਹੜਾ ਪਿੰਡ ਆ, ਕਿਉਂਕਿ ਸੂਰਜ ਆਹ ਪਹਾੜੀ ਦੇ ਮਗਰਲੇ ਪਾਸੇ ਆਇਆ ਹੋਇਆ। ਜਦ ਉੱਪਰ ਆਉਂਦਾ ਹੋਣਾ ਹਰਮਨ ਦੇ ਇੱਕ ਦੋ ਵਜੇ ਜਾਂ ਸੂਰਜ ਪੈਂਦਾ ਹੋਣਾ ਇਹਨਾਂ ਦੇ।
ਜਦ ਬੁੰਜੋਰਨੋ ਕਹਿੰਦੇ ਉਹਨੇ।
ਹਾਂ ਜਦ ਕਹਿੰਦੇ ਹੋਣਗੇ ਗੁੱਡ ਮਾਰਨਿੰਗ। ਫਿਰ ਤਾਂ ਮੁਰਗਾ ਵੀ ਇਹਨਾਂ ਦਾ ਲੇਟੇ ਮੰਗ ਦਿੰਦਾ ਹੋਊ।
ਹਾਂ, ਡੇਢ ਤਾਂ ਦਾ ਹੋਊ ਜਾਂ ਉਹਨੂੰ ਸੂਰਜ ਨਹੀਂ ਦੇਖਣਾ।
ਹੈ ਕਮਲ? ਹਾਂ ਲਾ ਲਓ ਵੀ ਜਿਵੇਂ ਉਹ ਦੇਖੋ ਹੁਣ ਜਿਹੜੇ ਉਹ ਘਰ ਆ ਉੱਧਰ ਇੱਧਰ ਪਹਾੜੀ ਪਰ ਉਹਨਾਂ ਦੇ ਸੂਰਜ ਚੜ੍ਹ ਗਿਆ, ਉਹਨਾਂ ਦੀ ਸਵੇਰ ਹੋ ਗਈ। ਜਿਹੜੇ ਇੱਧਰ ਵਾਲੇ ਆ ਵਿਚਾਰੇ, ਇਹਨਾਂ ਦੀ ਵੀ ਇੱਕ ਦੋ ਵਜੇ ਹੋਣੀ ਆ ਸਵੇਰ ਜਾ ਕੇ ਸਿਰ ਸਿਰ ਉੱਪਰ ਆਉਣਾ ਸੂਰਜ। ਆ ਛੋਟਾ ਹਾਥੀ ਜਾਂਦਾ ਵੀ
ਛੋਟਾ
ਥੱਕ ਗਿਆ ਸਾਈਕਲ ਚਲਾਉਂਦਾ, ਲੱਦ ਲਿਆ ਮਗਰ ਹਰਮਨ, ਸੱਟ ਲਿਆ ਮਗਰਲੇ ਪਾਸੇ
ਸਾਈਕਲ ਉਹਨਾਂ ਦਾ ਛੋਟਾ ਹੱਥ ਨਾਲ ਜ਼ਿਆਦਾ ਮਹਿੰਗਾ ਹੋਊਗਾ ਪਿੱਛੇ ਲੱਦਿਆ।
ਸਾਈਕਲ। ਹਾਂ ਬਾਕੀ ਗੱਲ ਆ ਵੀ ਵਿਊ ਇੰਨੇ ਸੋਹਣੇ ਸੋਹਣੇ ਆਉਂਦੇ ਆ, ਬੰਦਾ ਐਟੋਮੈਟਿਕਲੀ ਉਹ ਗਾਣੇ ਰੁਕਣ ਪਰ ਮਜਬੂਰ ਹੋ ਜਾਂਦਾ।
ਇੱਧਰ ਨੂੰ ਕਰਦੇ।
ਤੇ ਆ ਵਿਊ ਦੇਖੋ ਇੱਧਰ ਗਿਆ ਹੁਣ। ਠੰਡ ਹੋ ਗਈ ਯਾਰ ਹੁਣ ਕਮਲ। ਉਹ ਵੀ ਇੱਧਰ ਸਾਰੇ ਆਹ ਪਿੰਡ ਆ ਜਿਹੜੇ ਆਹ ਸਾਰੇ ਲੱਕੜ ਦੇ ਘਰਾਂ ਵਿੱਚ ਕੋਈ ਉਹ ਆਹ ਲਾ ਲਓ ਸੀਮੈਂਟ ਟਾਈਪ ਆਹ। ਫੋਟੋ ਸ਼ੂਟ ਚੱਲਣ ਲੱਗ ਗਿਆ ਇੱਧਰ। ਪਿੱਛੇ ਨੂੰ ਨਾ ਗਿਰ ਜੀ ਹਰਮਨ, ਪਿੱਛੇ ਜਗ੍ਹਾ ਨਹੀਂ ਹੈ ਇੱਧਰ ਜਮੇ। ਤਾਂ ਤੁਹਾਨੂੰ ਆਪਾਂ ਉੱਧਰ ਘੁਮਾ ਕੇ ਲੈ ਕੇ ਆਈਏ ਜਾਨੂੰ, ਇਹਨਾਂ ਨੂੰ ਕਰਨ ਹੋਈ ਫੋਟੋ ਸ਼ੂਟ ਜਾਨੂੰ। ਆਪਾਂ ਉਧਰਦੇ ਇੱਧਰ ਨੂੰ ਤੁਹਾਨੂੰ ਪਿੰਡ ਦਿਖਾਉਂਦੇ ਆ ਪਰਾਂ। ਆਹ ਦਾ ਜਮਾ ਢਹਿ ਗਿਆ ਕਿਸੇ ਦਾ ਮਕਾਨ। ਬੱਸ ਅੱਡਾ ਉਰੇ ਦਾ। ਜਿੰਨੇ ਵੀ ਜਾਣੀ ਰਸਤੇ 'ਚ ਆਏ ਸਾਰੇ ਲੱਕੜ ਦੇ ਬਣਾਏ ਹੋਏ ਨੇ ਇਹਦੇ ਬੱਸ ਸਟੈਂਡ। ਲਓ ਜੀ ਦੇਖੋ ਪਿੰਡ ਦਾ ਨਜ਼ਾਰਾ, ਇਹਦਾ ਵਿਊ ਦੇਖੋ ਇਹਦਾ ਪਿੰਡ ਦਾ। ਬੱਸ ਤੇ ਟਰੱਕ ਇਹ ਤੇ ਗਾਹਾਂ ਹੇਠਾਂ ਨਹੀਂ ਜਾਂਦੀ ਹੈ। ਤੇ ਇਹਨਾਂ ਨੇ ਲਾਈ ਹੋਈ ਸਪੈਸ਼ਲ ਇਹਨਾਂ ਨੇ ਬੋਰਡ ਤੇ ਵੀ ਭਾਈ ਬੱਸ ਤੇ ਟਰੱਕ ਇਹ ਤੇ ਗਾਹਾਂ ਨਹੀਂ ਜਾਊ, ਬੱਸ ਇੱਥੇ ਤੇ ਆਹ ਸੜਕ ਤੇ ਜਾ ਸਕਦਾ ਤੇ ਇਹਦੇ ਹੇਠਾਂ ਨਹੀਂ ਉਤਰ ਸਕਦਾ ਇੱਧਰ ਨੂੰ ਸਾਈਡ ਵਾਲੀ ਨੂੰ। ਤੇ ਹੇਠਾਂ ਇੱਧਰ ਵਸਿਆ ਹੋਇਆ ਜੀ ਪਿੰਡ। ਤੇ ਇਹਦੇ ਪਿੰਡ ਦੇ ਦੇਖ ਲਓ ਵੀ ਚਾਰੇ ਪਾਸੇ ਪਹਾੜ ਪੈਂਦੇ ਆ, ਇੱਧਰ ਵੀ ਬੈਕ ਸਾਈਡ, ਇੱਧਰ ਵੀ ਸਾਹਮਣੇ ਵੀ ਪਹਾੜ, ਇੱਧਰ ਵੀ ਪਹਾੜ, ਚਾਰੇ ਪਾਸੇ ਪਹਾੜ ਹੀ ਆ। ਤੇ ਗੱਭੇ ਵਸਿਆ ਹੋਇਆ ਪਿੰਡ। ਜਿੰਨੇ ਵੀ ਪਿੰਡ ਆਏ ਆਪਾਂ ਨੂੰ ਰਸਤੇ 'ਚ ਟੋਟਲੀ ਲਾ ਲਓ ਵੀ ਇਦਾਂ ਦੇ ਪਿੰਡ ਆਏ ਆ ਵੀ ਆਲੇ ਦੁਆਲੇ ਪਹਾੜ ਆ, ਜਿੱਥੇ ਜਿੱਥੇ ਗੱਭੇ ਪੱਧਰ ਏਰੀਆ ਵੀ ਉੱਥੇ ਉੱਥੇ ਪਿੰਡ ਵਸਾਏ ਹੋਏ ਇਹਨਾਂ ਨੇ। ਤੇ ਬੰਦੇ ਖੜੇ ਆ ਆਪਣੇ, ਉਹ ਦੇਖੋ।
ਥੱਲੇ ਹੋ ਪੂਰਾ।
ਮੈਂ ਕਹਿੰਦਾ ਅੱਗੇ ਜਾ ਕੇ ਖਾਂਦੇ ਆ।
ਕਿਆ ਗੱਲ ਡੌਨ ਜੇ ਲੱਗਦੇ ਆ, ਘਾੜ ਲਵਾ ਦਈਏ ਮੰਨੇਗਾ ਸੰਤਾਂ ਨੂੰ, ਜਾਂ ਦੀ ਟਾਕੀ ਨੂੰ ਹੱਥ ਪਵਾ ਦਈਏ ਕਹ ਪਹਾੜ ਤੇ ਚੜਾ ਦਈਏ।
ਅੱਗੇ ਜਾ ਕੇ ਖਾਂਦੇ।
ਆਪਾਂ ਸਵੇਰੇ ਚਾਰ ਵਜੇ ਤੁਰੇ ਤੇ ਆਪਾਂ ਨੂੰ, ਪਰ ਆਪਾਂ ਖੜਦੇ ਆਏ ਆ, ਤਿੰਨ ਚਾਰ ਜਗ੍ਹਾ ਖੜਦੇ ਆ ਨੀ ਤੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਲਾਏ ਆਪਾਂ ਨੇ, ਦਸ ਦਸ ਮਿੰਟ ਤਾਂ ਘੱਟ ਤੇ ਘੱਟ ਲਾਏ ਜਿੱਥੇ ਵੀ ਖੜੇ ਆ।
ਚਾਰ ਘੰਟੇ ਹੋ ਗਏ।
ਤੇ ਚਾਰ ਘੰਟੇ ਦਸ ਮਿੰਟ ਹੋ ਗਏ ਆਪਾਂ ਨੂੰ ਤੁਰਿਆਂ ਨੂੰ।
ਤੇ ਲਾ ਲਓ ਵੀ ਆਪਣਾ ਸਫ਼ਰ ਰਹਿ ਗਿਆ ਬਾਈ ਕਿਲੋਮੀਟਰ ਦਾ ਅੱਗੇ, ਤੇ ਬਾਈ ਕਿਲੋਮੀਟਰ ਨੂੰ ਪੌਣਾ ਘੰਟਾ ਲੱਗ ਜਾਣਾ ਹੋਰ ਜਿੱਥੇ ਤੱਕ ਮੈਨੂੰ ਲੱਗਦਾ ਹਰਮਨ।
ਹਾਂ, ਲੱਗੂ ਲੱਗੂ।
ਲੱਗੂ ਇੰਨਾ? ਹਾਂ, ਬਾਈ ਕਿਲੋਮੀਟਰ ਨੂੰ ਪੌਣਾ ਘੰਟਾ ਲੱਗ ਜਾਣਾ, ਕਿਉਂਕਿ ਜਿਉਂ ਜਿਉਂ ਪਹਾੜੀ ਚੜ੍ਹੀ ਜਾਂਦੇ ਆਪਾਂ ਤੇ ਸੜਕ ਹੋਰ ਟਾਈਟ ਹੋਈ ਜਾਂਦੀ ਆ। ਆ ਬਾਈ ਮੈਨੂੰ ਲੱਗਦਾ ਹਰਮਨ ਦੀ ਡਰਾਈਵਰੀ ਦੇ ਡਰ, ਉਹਦੀਆਂ ਪੈਣ ਲੱਗੀਆਂ ਹੋਈਆਂ ਵੋਟਾਂ, ਵੀ
ਹੂੰ
ਹੂੰ।
ਕਿਹੜਾ ਇਹਨੂੰ ਡਰ ਲੱਗਿਆ। ਹਾਂ ਵੀ ਕਮਲ, ਤੈਨੂੰ ਡਰ ਲੱਗਿਆ ਹਰਮਨ ਦੀ ਡਰਾਈਵਰੀ ਤੇ?
ਨਹੀਂ ਨਹੀਂ, ਵਧੀਆ ਯਾਰ।
ਬਾਈ ਇਹਨੂੰ ਐਂ ਪੁੱਛ ਕਿੰਨੀ ਵਾਰੀ ਮਰਨੋਂ ਬਚਿਆ, ਪੁੱਛੀ ਮਾੜਾ ਜਿਹਾ।
ਹਾਂ ਵੀ ਹਰਮਨ, ਤੇਰਾ ਕਮਲ ਦੱਸ।
ਹਾਂ, ਨਹੀਂ ਠੀਕ ਆ ਯਾਰ, ਵਧੀਆ ਡਰਾਈਵਰੀ ਆ ਮੁੰਡੇ ਦੀ।
ਅੱਜ ਇਹ ਵਧੀਆ ਹੈ ਲਾਲਾ, ਇਹ ਅੱਜ ਇਹ ਹਜੇ ਵਧੀਆ ਹੈ ਕਰ ਰਿਹਾ।
ਹਾਂ, ਜਿੱਦਣ ਇੱਕ ਦਿਨ ਪਹਿਲਾਂ ਬੈਠਾ ਤਾਂ ਉਦਣ ਮੂਹਰੇ ਬੈਠਾ ਤਾਂ ਉਦਣ ਲੱਤਾਂ ਚਕਾਤੀਆਂ ਦੀਆਂ ਮੂਹਰੇ ਬੈਠੇ ਦੀਆਂ।
ਹਾਂ, ਇਹ ਅ- ਅੱਜ ਵਧੀਆ ਕਰ ਰਿਹਾ ਹੈ, ਤੂੰ ਇਹ ਹਿਸਾਬ ਲਾ ਲਾ ਵੀ ਮਾੜੀ ਕਹੇ ਜੀ ਕਰਦਾ ਉਹ।
ਮੈਂ ਬੈਠਾ ਜਾਣੀ ਮੂਹਰੇ ਲਾ ਲਾ ਅੱਜ ਅੱਜ ਨੂੰ ਪਤਾ ਵੀ ਚਾਚਾ ਜੀ ਬੈਠੇ ਨਾਲ।
ਹਾਂ, ਅੱਜ ਅੱਜ ਤੈਨੂੰ ਅੱਜ ਵਧੀਆ, ਅੱਜ ਵਧੀਆ ਲੱਗਦੀ ਡਰਾਈਵਰੀ। ਤੂੰ ਦੱਸ ਵੀਰ, ਤੂੰ ਮੂਹਰੇ ਬੈਠਾ।
ਸਹੀ ਆ, ਸਹੀ ਆ ਮੁੰਡੇ ਦੀ ਡਰਾਈਵਰੀ ਅੱਜ ਸਹੀ ਕਰ ਚੱਲ ਰਿਹਾ।
ਜਿਹੜੀ ਗੱਡੀ ਦੋ ਸਾਲ ਚਲਾ ਲੈਂਦਾ, ਇਹ ਸਿੱਟਣ ਵਾਲੀ ਕਰ ਦਿੰਦਾ ਮੁੜ ਕੇ, ਵਿਕਦੀ ਨਹੀਂ ਹੈਗੀ ਉਹ, ਸਿੱਟਦਾ ਹੀ ਆ।
ਹਾਂ
ਯਾਰ ਜਿੰਨੀ ਮਰਜ਼ੀ ਤੇ ਤੂੰ ਸਿੱਧੀ ਚਲਾਉਂਦਾ, ਮੈਂ ਬੈਗ ਚਲਾ ਦੇਣਾ ਸਾਲ ਚ।
ਚੱਕੋ ਭਾਈ ਹਰਮਨ ਤੇਰੇ ਪਰ
ਕਰਤੀ ਕਰਤੀ ਕਰਤੀ।
ਹਾਂ
ਆਹੋ,
ਤਕੜਾ ਇਲਜ਼ਾਮ ਲਾਤਾ ਮੁੰਡੇ ਨੇ, ਕਹਿੰਦਾ ਛੱਡਣੀ ਪੈ ਜਾਂਦੀ ਗੱਡੀ ਦੋ ਸਾਲ ਚ ਲਈ ਹਰਮਨ ਚਲਾ ਦੇ ਜਿਹੜੀ ਗੱਡੀ ਨੂੰ।
ਓ ਬਾਈ।
ਮੈਂ ਕਿਲੋਮੀਟਰ ਇੰਨੇ ਚਲਾ ਦੇਣਾ।
ਅੱਛਾ ਹਾਂ, ਘੁੰਮਣ ਫਿਰਨ ਦਾ ਸ਼ੌਕੀਨ ਆ ਵੀ ਮੁੰਡਾ ਸਾਡਾ ਇਹ।
ਹੂੰ, ਕਸਤੀ ਲਿਆਉਨੇ ਆ ਜੋਲਾ।
ਨਹੀਂ ਨਹੀਂ ਨਹੀਂ, ਹਰਮਨ ਕਿੱਥੇ ਕਿੱਥੇ ਜਾਇਆ ਦੱਸ ਦੇ।
ਹੂੰ, ਟਰੱਕ ਨਾਲ ਕਿਉਂ?
ਨਾ ਉਹ ਘੁੰਮਣ ਫਿਰਨ ਦੀ ਸਪੈਸ਼ਲ।
ਹੂੰ, ਜਰਮਨ, ਸਵਿਸ, ਰੋਮਾ,
ਹਾਂ, ਯਾਨੀ ਇਟਲੀ ਤਾਂ ਛੱਡੇ ਨਹੀਂ, ਇਟਲੀ ਸਾਰਾ ਗਾਤਾ ਮੁੰਡੇ ਨੇ, ਜਰਮਨ, ਸਵਿਟਜ਼ਰਲੈਂਡ ਸਾਰਾ ਘੁੰਮ ਲਿਆ।
ਹਾਂ, ਇਟਲੀ ਸਾਰਾ,
ਇਸ ਅਗਸਤ 'ਚ ਅਸੀਂ ਟੂਰ ਬਣਾਉਣਾ ਫਰਾਂਸ ਦਾ, ਹਰਮਨ ਫਰਾਂਸ ਚੱਲੀਏ।
ਪ੍ਰਾਗ, ਹਾਂ ਚੱਲੋ।
ਆਹ ਆਹ ਆਪਾਂ ਅਗਸਤ 'ਚ ਜਾਵਾਂਗੇ ਫਰਾਂਸ, ਤੈਨੂੰ ਫਰਾਂਸ ਘੁਮਾ ਕੇ ਲੈ ਕੇ ਆਉਂਦੇ ਆ। ਮਿਲ ਗਈ, ਮਿਲ ਗਈ ਜਗ੍ਹਾ ਮਿਲ ਗਈ ਬਾਈ ਸਾਨੂੰ, ਉਰੇ ਬੈਠ ਕੇ ਖਾਂਦੇ ਆ ਪਰੌਂਠੇ ਢੇੜਦੇ ਆ ਜਿਹੜੇ ਲੈ ਕੇ ਆਏ ਆ ਆਪਾਂ।
ਉਹਦੀ ਜਗ੍ਹਾ ਤਾਂ ਪੂਰੀ ਘੈਂਟ ਮਿਲ ਗਈ।
ਹਾਂ ਹਾਂ, ਇੱਥੇ ਲਾ ਪਹਾੜੀਆਂ ਦੇ ਗੱਭੇ ਬੈਠ ਕੇ ਲੈ, ਨਾਲ ਬਾਈ ਪਾਣੀ ਵੀ ਚੱਲਦਾ। ਬਾਕੀ ਆ ਪੁਲਿਸ ਵਾਲਿਆਂ ਨੂੰ ਵੀ ਜੀਪ ਦਿੱਤੀ ਵੀ ਇੱਧਰ ਜਿਮਨੀ ਜਿਮਨੀ ਇਹਦੇ ਨੂੰ ਜਿਮਨੀ ਉਹ
ਜਿਵੇਂ
ਹਾਂ, ਜਿਮ ਨਹੀਂ ਹੈ ਇਹ ਜਿਮ।
ਉਹ ਠੰਡ ਲੱਗਦੀ ਯਾਰ ਹਨੀ,
ਅੱਛਾ, ਫੜ ਮੈਂ ਉੱਥੇ ਮੈਂ
ਕੱਪੜੇ ਪਾ ਹੀ ਨਾ ਲਈਏ, ਬਣਦੇ ਆ ਪੌਣੇ ਮਜੀ ਦਾ। ਓ
ਕੱਪੜੇ ਤਾਂ ਹਾਂ ਹਾਂ ਠੰਡ ਲੱਗਦੀ ਹੈ।
ਠੰਡ ਲੱਗਦੀ ਹੈ ਯਾਰ। ਲਓ ਜੀ ਆਪਾਂ ਨੂੰ ਮਿਲ ਗਈ ਜਗ੍ਹਾ ਤੇ ਟੇਬਲ ਲੱਗੇ ਹੋਏ ਆ ਉਰੇ, ਆ ਦੇਖੋ ਉਰੇ ਬੈਠ ਕੇ ਖਾਂਦੇ ਆ ਰੋਟੀ ਆਪਾਂ।
ਉਹ ਐ ਨਹੀਂ, ਬਿਲਡਿੰਗ ਵਾਲੀ ਹੈ ਨਹੀਂ। ਭਾਈ ਟੱਪ ਗਿਆ।
ਨਾ ਕਮਲ, ਤਾਂ ਹੀ ਤਾਂ ਤੈਨੂੰ ਰੋਕਿਆ ਵੀ ਲੇਕ ਉਰੇ।
ਤੇਰੇ ਲੇਖਾਂ 'ਚ ਲੇਖ ਲਿਖੀ ਹੋਈ।
ਹਾਂ, ਲੇਖਾਂ 'ਚ ਲੇਖ ਲਿਖੀ ਹੋਈ ਆ ਤੇਰਿਆਂ 'ਚ, ਦਿਖਾ ਦੇਖਣੀ ਤੀ ਤੈਂ ਇਹ। ਉਹ ਵਾਹਿਗੁਰੂ,
ਕਿੱਥੇ ਬਹਿਣਾ?
ਹੱਥ ਲਾ ਦੇ ਕਿਹੜੇ ਟੇਬਲ ਬੈਠਣਾ ਕਮਲ। ਯਾਰ ਮੁੜਨੇ ਨੂੰ ਰੂਹ ਨਹੀਂ ਕਰਦੀ ਇੱਧਰ ਦੇ। ਹੈ ਕਮਲ, ਬੱਕਰੀਆਂ ਰੱਖੀਆਂ ਹੋਣ ਇੱਥੇ ਬੰਦਾ ਚਾਰ ਦਾ।
ਹਾਂ, ਨਾਲੇ ਉਹਦੇ ਬਾਈ।
ਕੀ ਗੱਲ ਨਹੀਂ ਹੈ, ਬੱਕਰੀਆਂ ਰੱਖੀਆਂ ਹੋਣ ਇੱਥੇ ਬੰਦਾ ਚਾਰ ਦਾ ਫਿਰਦਾ ਹੋਵੇ, ਇੱਥੇ ਕੋ ਵੀ ਆ ਆ ਹੋਵੇ ਘਰ ਉਹਦੇ ਬੰਦੇ ਦਾ। ਕਿਆ ਬਾਤ ਆ।
ਸਾਰੇ ਲੇਕ ਕੋਲ ਕਿਆ ਕਰਨ ਗਏ ਹੋਏ ਆ?
ਹੈਂ? ਕਿੱਥੇ? ਉਹ ਹਾਂ, ਲੈ ਉਹ ਖੜਾ ਹੈ।
ਉਹ ਦੇਖ ਖੜੇ ਪੁਲਿਸ ਵਾਲੇ। ਕੋਈ ਵਿਸ਼ਾਲ ਛੂਲ ਤਾਂ ਨਹੀਂ ਮਰ ਗਿਆ ਕੋਈ?
ਸਰੀਰ ਗਰਮ ਕਰ ਲਈਏ।
ਕਦੇ ਡੰਡ ਮਾਰਦਾ, ਕਦੇ ਪੁਸ਼ ਅਪ ਮਾਰਦਾ, ਬਾਈ ਬੰਦਾ ਬਹੁਤ ਕੁ ਕਰਦਾ ਇਹ।
ਉਹ ਨਹੀਂ, ਠੰਡ ਆ ਉਰੇ, ਗਰਮ ਕਰ ਲਈਏ ਸਰੀਰ।
ਬਾਤ ਅਚਾਰ ਨਾਲ ਹੋ ਵੀ ਗਿਆ ਗਰਮ ਹੈ।
ਲਿਆ ਉਰੇ, ਲਿਆ ਉਰੇ।
ਚਾਰ ਪੁਸ਼ ਅਪ ਲਾਏ, ਉਹਦੇ ਨਾਲ ਗਰਮ ਹੋ ਗਿਆ ਸਰੀਰ ਇਹਦਾ।
ਬਹਿ ਜਾਓ ਬਈ, ਆ ਜਾਓ ਹੁਣ।
ਲਓ ਵੀ ਕਾ ਹਰਮਨ ਆਦਾ ਬਾਈ, ਤੂੰ ਆ ਮੇਲਾ ਹੀ ਲੁੱਟ ਲਿਆ ਆ, ਤੈਂ ਦਿਲ ਖੁਸ਼ ਕਰਤਾ। ਗਾਣੇ ਪਰੌਂਠੇ ਲਿਆਇਆ ਬਣਾ ਕੇ ਮੁੰਡਾ। ਚੱਕੋ ਆ, ਤੁਹਾਨੂੰ ਜੰਗਲੀ ਮੱਖੀ ਦਿਖਾਈਏ। ਆ ਜੰਗਲੀ ਕਹਿੰਦਾ ਪਹਾੜੀ, ਪਹਾੜੀ ਮੱਖੀ ਦੇਖੋ। ਉਹਦੇ ਵਿੱਚ ਬਾਕੀ ਦੇਖ ਆਪਣੇ ਵਾਲੀ ਕਿੰਨੀ ਤੇ ਫਰਕ ਆ ਮੱਖੀ ਨਾਲ ਤੇ। ਦੇਖ ਦੇਖ ਮੂੰਹ ਦੇਖ ਇਹਦਾ ਕਿਹੋ ਜਿਹਾ।
ਇਹ ਪਰ ਵੀ ਪਰ ਵੀ ਇਹਦੇ ਵੱਡੇ ਆ।
ਹਾਂ, ਇਹਦੇ ਖੰਭ ਵੀ ਵੱਡੇ ਆ, ਮੱਛਰ ਵਰਗੀ ਆ ਸੌਰੀ। ਦੇਖ
ਦੇਖ ਦੇਖ ਕਹੇ ਕਹੇ ਚੀਜ਼ਾਂ ਇਹ।
ਦੇਖ ਲੈ, ਉਹ ਬਤਾਬਤੀ ਯਾਰ, ਉੜ ਗਈ ਉੜ ਗਈ ਉੜ ਗਈ, ਵੱਜ ਗਈ ਮਾਰ ਤੇ।
ਉਹ ਤੇਰਾ ਭਲਾ ਹੋ ਜੇ। ਬੇਮੌਤੀ ਮੌਤ ਹੀ ਮਰ ਗਈ ਸੀ।
ਲੋ ਵੀ ਪਹਾੜੀ ਮੱਖੀ ਦਿਖਾਤੀ ਅੱਜ ਆਹ ਵਾਲਾ।
ਕੋਕ ਕੱਢ ਕੋਕ।
ਹੈ ਕੋਕ ਨਾਲ ਯਾਰ, ਮੈਂ ਕਹਿੰਦਾ ਨਹੀਂ ਯਾਰ, ਕੋਕ ਨਾਲ ਨਹੀਂ ਵਧੀਆ ਲੱਗਣੇ ਪਰੌਂਠੇ, ਜੂਸ ਨਾਲ ਘੈਂਟ ਲੱਗਣਗੇ।
ਇਹ ਤਾਂ ਜੂਸ ਨਾਲ, ਜੂਸ ਨਾਲ।
ਜੂਸ ਨਾਲ ਵਧੀਆ।
ਬਾਕੀ ਤਾਂ ਐ ਕੋਕ ਪੀਣਾ ਤਾਂ ਕੋਕ ਲੈ ਲਾ।
ਨਾ, ਜੂਸ ਹੀ ਚੱਲਣ ਦੇ ਫਿਰ।
ਹੈਂ?
ਕਮਲ, ਤੇਰੀ ਮੋੜਨੀ ਨਹੀਂ ਅਸੀਂ, ਤੂੰ ਦੱਸ।
ਹਾਂ, ਕੋਕ ਹੀ ਦੇ ਯਾਰ, ਇਹਨੇ ਕੋਕ ਨੂੰ ਕਿਹਾ।
ਨਾ ਨਾ, ਉਹ ਰਹਿਣ ਦੇ, ਫਿਰ ਇਕੱਠੇ ਕੱਟ
ਗੁੱਸੇ ਹੋ ਜਾਊਗਾ ਬੰਦਾ, ਗੁੱਸੇ ਹੋ।
ਹਾਂ, ਉਹ ਨਹੀਂ, ਤੂੰ ਕੋਕ ਲੈ ਯਾਰ।
ਨਾ ਨਾ ਉਹ ਇਕੱਠੇ ਪੀਵਾਂਗੇ। ਜੂਸ ਖੋਲੋ, ਜੂਸ ਖੋਲੋ, ਜੂਸ।
ਲੈ ਵੀ।
ਜੂਸ ਠੰਡਾ ਹੋਇਆ ਬਸ ਚੱਲਦਾ ਪੂਰਾ।
ਵਾਹ, ਜੋ ਉਹ ਵਿੱਚ ਬਰਫ ਹੈਗੀ ਆਪਣੇ ਡੱਬੇ ਜਿਹੇ ਚ, ਖੁਰੀ ਤਾਂ ਨਹੀਂ?
ਹੂੰ।
ਬੱਲੇ ਬੱਲੇ, ਹਰਮਨ ਦਾ ਇੱਧਰ ਅਚਾਰ, ਅਚਾਰ ਦਿਖਾਈ ਹਰਮਨ ਅਚਾਰ। ਹਰਮਨ ਦਾ ਅਚਾਰ ਆਏ ਲਿਆ ਜਿਵੇਂ ਦਸ ਬੰਦਿਆਂ ਨੇ ਰੋਟੀ ਖ- ਖਾਣੀ ਹੁੰਦੀ ਆ। ਕਿਆ ਬਾਤ ਆ, ਹਰਮਨ ਆਦਾ ਤਾਂ ਸਿਰਾ ਲਾਤਾ। ਦੋ ਦੋ ਰੋਟੀਆਂ?
ਦੋ ਦੋ ਜੀ, ਦੋ ਦੋ ਗਿਣ ਲਿਆ।
ਬਸ ਠੀਕ ਆ, ਉਰੇ ਫੜਾ ਦੇ ਪਹਿਲੇ।
ਆ ਮਿਰਚ ਵਾਲਾ ਦੀ ਮਿਰਚ ਲੈਣੀ ਕਿਸੇ, ਮੈਂ ਮਿਰਚ ਨਹੀਂ ਖਾਂਦਾ।
ਲੈ ਦੇ ਦੇ, ਖਾ ਕੇ ਦੇਖੀਏ। ਚਟਨੀ ਕਿਵੇਂ ਆ?
ਇਹ ਸਵਾਦ ਆ।
ਘੈਂਟ ਆ। ਕਿਆ ਬਾਤ ਆ, ਜਿਵੇਂ ਖੇਤਾਂ 'ਚ ਇੰਡੀਆ ਰੋਟੀ ਖਾਂਦੇ ਹੁੰਦੇ ਸੀ ਹੱਥਾਂ ਪਰ ਧਰ ਕੇ, ਜਾਂ ਕਿਸੇ ਖੇਤ 'ਚ ਰੋਟੀ ਹੁੰਦੀ ਹੁੰਦੀ ਸੀ।
ਹੂੰ।
ਪਹਾੜਾਂ 'ਚ ਬੈਠੇ ਰੋਟੀ ਖਾ ਰਹੇ ਯਾਰ, ਪਰ ਠੰਡ ਲੱਗ ਰਹੀ ਨਾਲ ਹੈ।
ਠੰਡ ਨਹੀਂ, ਸਹੀ ਹੈ।
ਨਹੀਂ ਯਾਰ, ਹੈ ਲੱਗਦੀ ਆ ਯਾਰ।
ਲੱਗਦੀ ਆ ਪਰ ਹੂੰ।
ਫਿਰ ਮੇਰੇ ਪਾਸ ਜਵਾਨੀ ਆਈ ਹਜੇ ਤਾਂ ਨਹੀਂ ਲੱਗਦੀ।
ਤੇਰੇ ਪਰ ਢਾਈ ਦਿਨ ਭੀੜ ਵਾਲੇ ਆਏ ਹੋਏ ਆ, ਜਿਹਨੂੰ ਕਹਿੰਦੇ ਹੁੰਦੇ ਨਾ ਪਹਿਲਾਂ ਬ- ਕਈ ਵਾਰ ਮੇਰੀ ਦਾਦੀ ਨੇ ਕਹਿਣਾ ਮੈਨੂੰ, ਜਾਂ ਅਸੀਂ ਮੈਂ ਉੱਥੇ ਇੱਲਤ ਇੱਲਤ ਕਰਨੀ ਵੀ ਹਨੀ, ਬੇਬੇ ਨੇ ਕਹਿਣਾ ਆ ਤੇਰੇ ਵਰਗੇ ਢਾਈ ਦਿਨ ਭੇੜ ਵਾ- ਭੇੜ ਵਾਲੇ ਸਾਰਿਆਂ ਪਰੇ ਉਹਨੇ ਟਿਕ ਜਾ ਟਿਕ ਜਾ, ਤੇਰੇ ਪਰ ਹਰਮਨ ਉਹ ਚੱਲਦੇ ਹੁਣ ਢਾਈ ਦਿਨ ਭੇੜ ਵਾਲੇ।
ਹੂੰ।
ਕੀ ਰਿਵਿਊ ਹੈ ਮਨਜੀਤ ਬਾਈ?
ਬਹੁਤ ਸੋਹਣਾ ਹੁੰਦਾ ਬਸ, ਓਕੇ ਆ।
ਹਰਮਨ ਅਚਾਰਾਂ ਵਾਲਾ ਤਾਂ ਸਿਰਾ ਹੋਇਆ ਵਾ।
ਭਰਜਾਈ ਅਚਾਰ ਇੰਨੇ ਕੁ ਵਧੀਆ।
ਹੂੰ।
ਆਹ ਇਹ ਦੇਖ ਲਾ ਵੀ ਮਿਰਚ ਵਾਲਾ, ਜਿੰਨੇ ਵੀ ਅਚਾਰ ਆਣ ਸਰੇ ਆ।
ਬਹੁਤ ਸਵਾਦ ਆ।
ਧੰਨਵਾਦ ਨਾਲੇ ਰੋਟੀ ਵਾਸਤੇ। ਇਹ ਬਾਈ ਸਾਡੀ ਭਾਬੀ ਨੇ ਬਣਾ ਕੇ ਭੇਜੀ ਹੈ। ਹਰਮਨ ਸਾਡਾ ਲੱਗਦਾ ਭਤੀਜਾ, ਹਰਮਨ ਦੀ ਮੰਮੀ ਨੇ ਬਣਾ ਕੇ ਭੇਜੀਆਂ ਇਹ ਰੋਟੀਆਂ। ਇਹਦੇ ਬਾਪੂ ਨੇ ਤਾਂ ਨਹੀਂ ਬਣਾਈਆਂ?
ਨਹੀਂ ਨਹੀਂ, ਬਾਪੂ ਖੜ ਕੇ ਦੇਖਦਾ ਸੀ।
ਹਾਂ, ਅੱਛਾ,
ਸੋ ਸਲਾਹ ਕਰ।
ਅਚਾਰ ਅਚਾਰ ਬਾਪੂ ਨੇ ਪੈਕ ਕਰਿਆ।
ਫਿਰ ਉਹਦਾ ਵੀ ਧੰਨਵਾਦ।
ਹਾਂ ਧੰਨਵਾਦ ਵੀਰ ਤੇਰਾ ਵੀ।
ਵੀਰ ਤੇਰਾ ਵੀ ਧੰਨਵਾਦ।
ਹੂੰ
ਸ਼ਾਰਟ ਆਊਟ ਦੇ ਦੇ ਯਾਰ।
ਛੋਟਾ
ਸ਼ਾਰਟ ਆਊਟ ਜਰਨੈਲ ਸਿੰਘ ਢਿੱਲੋਂ।
ਹੂੰ। ਲੋ ਜੀ, ਪ੍ਰਸ਼ਾਦਾ ਛਕ ਲਿਆ ਤੇ ਆਪਾਂ ਸਮਾਨ ਜਿਹੜਾ ਲੈ ਕੇ ਆਏ ਦੇ ਨਾਲ ਪਰੌਂਠੇ ਹੋ ਗਏ ਤੇ ਇੱਕ ਲੈ ਕੇ ਆਏ ਤੇ ਖਿੱਲਾਂ ਦੇ ਪੈਕਟ ਪੌਪਕੌਰਨ ਦੇ, ਉਹ ਤਾਂ ਸਾਨੂੰ ਪਸੰਦ ਨਹੀਂ ਆਈਆਂ। ਤੇ ਪਤਾ ਤੀ ਨੇ ਲਿਆ ਤੇ ਆ ਚਿਪਸ ਹੁੰਦੇ ਜਿਹੜੇ, ਤੇ ਪੀਣ ਵਾਸਤੇ ਲਿਆਏ ਤੇ ਡਰਿੰਕਾਂ, ਰੈੱਡ ਬੁੱਲ ਹੋ ਗਏ, ਸੈਵਨ ਅਪ ਹੋ ਗਿਆ, ਕੋਕ ਹੋ ਗਿਆ ਤੇ ਜੂਸ ਹੋ ਗਿਆ।
ਇਹ ਫੋਟੋ ਖਿੱਚੀ ਕਿਤੇ।
ਤੇ ਲੈ ਵੀ ਆਈਸ ਹਲੇ ਆਪਣੀ ਖੜੀ ਆ। ਕਿਆ ਬਾਤ ਆ, ਚੱਲ ਡੱਬਿਆਂ ਬਾਈ ਪੂਰੇ। ਬਾਕੀ ਇੱਧਰ ਦਾ ਲੋੜ ਵੀ ਨਹੀਂ ਹੈ।